DainikSavera news ਵੇਖਣ ਵਾਲੇ ਸਭ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਕਾਲਜ ਦੇ ਵਿੱਚ, ਜਿੱਥੇ ਵਿਧਾਇਕ ਜਸਵੀਰ ਸਿੰਘ ਰਾਜਾ ਜੀ ਨੇ ਅਹ, ਚੌਦਾਂ ਪ੍ਰੋਫੈਸਰ ਮੁਹੱਈਆ ਕਰਾਏ ਨੇ। ਆਪਾਂ ਗੱਲਬਾਤ ਕਰਾਂਗੇ ਵਿਧਾਇਕ ਜਸਵੀਰ ਸਿੰਘ ਰਾਜਾ ਜੀ ਨਾਲ, ਜਿਨ੍ਹਾਂ ਨੇ ਜਿਹੜੇ ਚੌਦਾਂ ਨਵੇਂ ਪ੍ਰੋਫੈਸਰ ਇਸ ਕਾਲਜ ਨੂੰ ਮੁਹੱਈਆ ਕਰਾਏ ਪੰਜਾਬ ਸਰਕਾਰ ਵੱਲੋਂ।
ਗਵਰਨਮੈਂਟ ਕਾਲਜ
ਮੈਂ ਇੱਥੇ ਆਮ ਆਦਮੀ ਕਲੀਨਿਕ ਇਹਦੇ ਵਿੱਚ ਬਤੌਰ ਮੈਡੀਕਲ ਅਫਸਰ ਕੰਮ ਕਰ ਰਹੀ ਹਾਂ। ਸਰਕਾਰ ਦਾ ਇਹ ਬਹੁਤ ਅੱਛਾ ਉਪਰਾਲਾ ਸੀਗਾ ਕਿ ਨੀਅਰ ਬਾਏ ਜਿਹੜੇ ਸਾਰੇ ਲੋਕ ਹੈ, ਉਹਨਾਂ ਨੂੰ ਬੜਾ ਕੰਫਰਟੇਬਲ ਕਿ ਉਹਨਾਂ ਨੂੰ ਆਉਣਾ ਵੀ ਸੌਖਾ ਰਹੇ, ਔਰ ਜਦੋਂ ਵੀ ਡਿਊਟੀ ਆਵਰ ਦੇ ਵਿੱਚ ਸਾਡੇ ਹੁੰਦੇ ਆ, ਨੌ ਤੋਂ ਤਿੰਨ ਟਾਈਮਿੰਗ ਹੁੰਦੇ ਆ, ਉਹਦੇ 'ਚ ਪੇਸ਼ੈਂਟ ਆਪਣੀ ਲੋੜ ਦੇ ਹਿਸਾਬ ਨਾਲ ਆ ਕੇ ਸਰਕਾਰ ਵੱਲੋਂ ਫ੍ਰੀ ਮੈਡੀਸਨ ਔਰ ਫ੍ਰੀ ਟੈਸਟ ਦੀ ਜਿਹੜੀ ਇੱਥੇ ਸੁਵਿਧਾ ਹੈ। ਲੋਕ ਬੜੇ ਖੁਸ਼ ਹਨ ਸਾਡੇ ਸਰਕਾਰ ਦੇ ਔਰ ਇਸ ਉਪਰਾਲੇ ਤੋਂ।
ਮੈਂ ਪਰਮਜੀਤ ਸਿੰਘ। ਸਾਡੇ ਲੰਮੇ ਪਿੰਡ ਵਿੱਚ ਆਮ ਆਦਮੀ ਕਲੀਨਿਕ ਖੁੱਲ੍ਹਾ ਪਿਆ। ਇਸ ਜਦੋਂ ਵੀ ਦਵਾਈ, ਹਰ ਤਰ੍ਹਾਂ ਦੀ ਦਵਾਈ ਮਿਲਦੀ ਪਈ ਆ, ਟੈਸਟ ਵਗੈਰਾ ਸਾਰੇ ਫ੍ਰੀ ਹੁੰਦੇ ਪਏ ਆ। ਜਦੋਂ ਵੀ ਆਈਏ, ਨੌ ਤੋਂ ਤਿੰਨ ਵਜੇ ਤੱਕ ਦਵਾਈ ਮਿਲਦੀ ਪਈ ਆ। ਸਟਾਫ ਬਹੁਤ ਵਧੀਆ ਪਿਆ। ਜਦੋਂ ਦਾ ਪੰਜਾਬ ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤਾਂ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, ਪੱਚੀ ਕਿਲੋਮੀਟਰ ਜਾਣਾ ਪੈਂਦਾ।
Tanda ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਚੌਦਾਂ ਨਵੇਂ ਪ੍ਰੋਫੈਸਰ ਇਸ ਕਾਲਜ ਨੂੰ ਦਿੱਤੇ ਗਏ ਆ। ਇਹ ਕਾਲਜ ਗਿਆਨੀ ਕਰਤਾਰ ਸਿੰਘ ਜੀ ਦੇ ਨਾਂ ਤੇ ਜਿਹੜਾ ਆ ਬਣਿਆ ਹੋਇਆ ਹੈ, ਕਿਉਂਕਿ ਗਿਆਨੀ ਕਰਤਾਰ ਸਿੰਘ ਜੀ ਵੀ ਮੰਤਰੀ ਵੀ ਰਹੇ ਆ, ਤਾਂ ਬਹੁਤ ਕਹਿ ਲਓ ਇੱਕ ਇਮਾਨਦਾਰ ਛਵੀ ਰਹੀ ਆ, ਜਿਨ੍ਹਾਂ ਨੂੰ ਪੂਰਾ ਪੰਜਾਬ ਨਹੀਂ ਪੂਰਾ ਵਰਲਡ ਜਾਣਦਾ, ਕਿਉਂਕਿ ਇਸ ਕਾਲਜ ਦੇ ਵਿੱਚੋਂ ਪੜ੍ਹ ਕੇ ਬੜੇ ਬੜੇ ਅਹੁਦਿਆਂ ਤੇ, ਬੜੀ ਬੜੀਆਂ ਪੋਸਟਾਂ ਤੇ ਅੱਜ ਜਿਹੜੇ ਕਈ ਸਾਡੇ ਸਤਿਕਾਰਯੋਗ, ਜਿੱਦਾਂ ਇਸ ਇਲਾਕੇ ਤੋਂ ਡੀਜੀਪੀ ਸਾਹਿਬ ਵੀ ਨੇ, ਪ੍ਰਿੰਸੀਪਲ ਸੈਕਟਰੀ ਸਾਹਿਬ ਵੀ ਰਹੇ ਬਾਦਲ ਸਾਹਿਬ ਦੇ, ਔਰ ਹੋਰ ਬੜੇ ਬੜੇ ਅਹੁਦਿਆਂ ਤੇ ਬਿਰਾਜਮਾਨ ਆ। ਇਹ ਕਾਲਜ ਆਪਣੀ ਇੱਕ ਇਹਦੀ ਆਪਣੀ ਹੀ ਇੱਕ ਪਛਾਣ ਆ ਕਿ ਗਿਆਨੀ ਕਰਤਾਰ ਸਿੰਘ ਮੈਮੋਰੀਅਲ। ਤਾਂ ਮੈਂ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਨਾਲ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ, ਕਿ ਇਸ ਕਾਲਜ ਨੂੰ ਚੌਦਾਂ ਨਵੇਂ ਪ੍ਰੋਫੈਸਰ ਜਿਹੜੇ ਦਿੱਤੇ ਗਏ ਆ ਵੱਖ-ਵੱਖ ਵਿਭਾਗਾਂ ਦੇ। ਤਾਂ ਮੈਂ ਇਹਨਾਂ ਨੂੰ ਵੀ ਭਰਾਵਾਂ ਭੈਣਾਂ ਨੂੰ ਬੇਨਤੀ ਕਰਦਾ ਕਿ ਜਿਸ ਆਸ ਦੇ ਨਾਲ, ਜਿਸ ਮੱਤ ਦੇ ਨਾਲ ਸਰਕਾਰ ਨੇ ਤੁਹਾਨੂੰ ਇਸ ਕਾਲਜ ਦੇ ਵਿੱਚ ਭੇਜਿਆ, ਉੱਤੇ ਖਰੇ ਉਤਰਿਓ, ਤਾਂ ਕਿ ਅਸੀਂ ਆਉਣ ਵਾਲੇ ਬੱਚਿਆਂ ਦਾ ਭਵਿੱਖ ਤੈਅ ਕਰਨਾ ਹੁੰਦਾ। ਤਾਂ ਲੋਕਾਂ ਨੂੰ ਤੁਹਾਡੇ ਤੇ ਵੀ ਆਸਾਂ ਹੁੰਦੀਆਂ, ਮਾਂ-ਬਾਪ ਨੂੰ ਬੱਚੇ ਉਹਨਾਂ ਦੇ ਪੜ੍ਹਨ ਆਉਂਦੇ ਆ, ਤਾਂ ਪ੍ਰਮਾਤਮਾ ਕਿਰਪਾ ਕਰੇ, ਆਪਾਂ ਸਾਰੇ ਹੀ ਇਸ ਲਗਨ ਦੇ ਨਾਲ ਕੰਮ ਕਰੀਏ ਤਾਂ ਕਿ ਪੰਜਾਬ ਦਾ ਜਿਹੜਾ ਹੁਨਾਰ ਆ, ਉਹਦੀ ਇੱਕ ਵੱਖਰੀ ਪਛਾਣ ਬਣਾ ਸਕੀਏ। ਮੈਂ ਇਹਨਾਂ ਨੂੰ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ, ਧੰਨਵਾਦ ਕਰਦਾ।
DainikSavera ਲਈ Tanda ਤੋਂ ਅਰਜੁਨ ਜੈਨ ਦੀ ਵਿਸ਼ੇਸ਼ ਰਿਪੋਰਟ।